ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੈਸੇ ਤਾਂ ਜੀ ਕੋਈ ਮਾਮਲਾ ਹੈ ਹੀ ਨਹੀਂ, ਲੇਕਿਨ ਇਹਨੂੰ ਬਣਾਇਆ ਗਿਆ ਤੇ ਇਹ ਜਿਸ ਤਰ੍ਹਾਂ ਮੈਨੇਜਰ ਸਾਹਿਬ ਨੇ ਦੱਸਿਆ ਹੈਗਾ ਵੀ ਉਹਨਾਂ ਨੇ ਪੂਰਾ ਵਿਸਤਾਰ ਵਿੱਚ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਇਹ ਵਾਪਰਿਆ ਕੰਮ। ਬਾਕੀ ਜਿੱਥੋਂ ਤੱਕ ਫੋਟੋ ਦਾ ਸਵਾਲ ਹੈ, ਉਹ ਇਹ ਹੈਗਾ ਵੀ ਸੰਗਤਾਂ ਨੇ ਵੀ ਕਾਫੀ ਇਤਰਾਜ਼ ਕੀਤਾ ਕਿ ਤੁਸੀਂ ਜੋੜੇ ਨਾਲ ਜੋੜੇ ਗੰਢ ਰਹੇ ਹੋ, ਨਾ ਤੁਸੀਂ ਫੋਟੋਆਂ ਲਾਈਆਂ ਨੇ, ਇਹ ਤੁਸੀਂ ਇਹ ਫੋਟੋਆਂ ਨਾ ਲਾਓ, ਇਹਨਾਂ ਨੂੰ ਲਾਹ ਦਿਓ। ਉਹਦੇ ਪੋਜੀਸ਼ਨ ਇਹ ਬਣੀ ਸੀ ਕਿ ਇਸ ਕਰਕੇ ਫੋਟੋ ਲਵਾਈ ਜਾ ਰਹੀ ਸੀ ਕਿ ਤੁਸੀਂ ਇੱਥੇ ਫੋਟੋ ਨਾ ਲਾਓ।
ਮਤਲਬ ਕਿ ਤੁਹਾਡੇ ਵੱਲੋਂ ਕੋਈ ਐਸਾ ਮਕਸਦ ਤੇ ਨਹੀਂ ਸੀ ਕਿ ਇਹਨਾਂ ਦੀ ਫੋਟੋ ਇੱਥੇ ਨਾ ਲਾਈ ਜਾਵੇ ਜਾਂ ਇਹਨਾਂ ਦੇ?
ਨਹੀਂ ਜੀ, ਸ਼ਿਰੋਮਣੀ ਸ਼ਹੀਦ ਨੇ, ਸ਼ਿਰੋਮਣੀ ਸੰਤ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਉਹਨਾਂ ਦੀ ਫੋਟੋ ਲੱਗੀ ਵੀ ਸਾਰੇ ਲੰਗਰ ਵਿੱਚ ਹੀ ਲੱਗੀ ਹੈ, ਇਹਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ।
ਜਿਹੜੇ ਲੋਕਾਂ ਨੂੰ ਮਨਾਂ ਤੇ ਠੇਸ ਪਹੁੰਚੀ ਹੈ, ਜਿਵੇਂ ਵੀਡੀਓ ਵਾਇਰਲ ਹੋਣ ਦੀ ਆ, ਕਈ ਲੋਕਾਂ ਦੇ ਕਮੈਂਟ ਆ ਰਹੇ ਨੇ ਕਿ ਸਾਨੂੰ ਬੜੀ ਠੇਸ ਪਹੁੰਚੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਜੀ ਵੀ ਤੁਸੀਂ ਗੁੰਮਰਾਹ ਨਾ ਹੋ, ਇਹੋ ਜਿਹੀ ਕੋਈ ਪੋਜੀਸ਼ਨ ਨਹੀਂ ਕਿ ਅਸੀਂ ਬਹੁਤ ਤਰੀਕੇ ਦੇ ਨਾਲ ਬੜਾ ਵੱਡਾ ਸਮਾਗਮ ਅਸੀਂ ਕੀਤਾ। ਸਗੋਂ ਅਸੀਂ ਕੱਲ੍ਹ ਸਾਡੇ ਵੱਲੋਂ ਤਾਂ ਇਹ ਸੀਗਾ ਵੀ ਅਸੀਂ ਇਹਨੂੰ ਨਾ ਵਧਾਈਏ, ਕਿਉਂਕਿ ਸਾਡੇ ਲਈ ਦਿਨ ਬੜਾ ਵੱਡਾ ਸੀ, ਪਰਸੋਂ ਪਰਸੋਂ ਦੀ ਗੱਲ ਕਰ ਰਿਹਾ ਮੈਂ। ਇਸ ਕਰਕੇ ਉਹਨਾਂ ਨੂੰ ਆਖੋ ਕਿ ਕੋਈ ਐਸੀ ਗੱਲ ਨਹੀਂ ਕਿ ਸਭ ਕੁਝ ਬੜਾ ਸੋਹਣਾ ਪ੍ਰੋਗਰਾਮ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਇੱਕ ਵੀਡੀਓ ਬੜੀ ਤੇਜ਼ੀ ਨਾਲ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਜਿੱਥੇ ਆਪਣੇ ਸੰਤਾਂ ਦੀ ਜਿਹੜੀ ਫੋਟੋ ਉਤਾਰੀ ਜਾ ਰਹੀ ਹੈ, ਕੀ ਮਾਮਲਾ ਕੀ ਹੈ ਸਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਦਾ ਸਵਾਲ ਆਇਆ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਵੀਡੀਓ ਵਾਇਰਲ ਹੋਈ ਹੈ, ਉਸ ਦੇ ਉੱਪਰ ਪਹਿਲਾਂ ਮੈਂ ਜੋ ਪ੍ਰਬੰਧਕਾਂ ਵੱਲੋਂ, ਕਮੇਟੀ ਵੱਲੋਂ ਜੋ ਫੈਸਲੇ ਲਏ ਗਏ, ਮੈਂ ਪਹਿਲਾਂ ਉਸ ਦੇ ਉੱਪਰ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਜਿੰਨਾ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰਬੰਧ ਚੱਲਿਆ ਹੈ, ਚਾਹੇ ਉਹ ਮੈਡੀਕਲ ਕੈਂਪ ਨੇ, ਚਾਹੇ ਉਹ ਲੰਗਰ ਲੱਗੇ ਨੇ ਜਾਂ ਕਿਸੇ ਵੀ ਤਰ੍ਹਾਂ ਦੀਆਂ ਜੋ ਵੀ ਸੇਵਾਵਾਂ ਨਗਰ ਨਿਵਾਸੀਆਂ ਵੱਲੋਂ ਅਲੱਗ-ਅਲੱਗ ਇਲਾਕੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਸਾਰਿਆਂ ਦੀ ਪਹਿਲਾਂ ਇੱਕ ਮੀਟਿੰਗਾਂ ਰੱਖੀਆਂ ਗਈਆਂ। ਮੀਟਿੰਗਾਂ ਦੇ ਵਿੱਚ ਪ੍ਰਬੰਧਕਾਂ ਦੀ ਨਾਲ ਉਹਨਾਂ ਨੂੰ ਸਾਰੀਆਂ ਜਗ੍ਹਾ ਜਿਹੜੀਆਂ ਨੇ ਅਲੋਟ ਕੀਤੀਆਂ ਗਈਆਂ। ਉਹਦੇ ਹੀ ਤਰੀਕੇ ਦੇ ਨਾਲ ਹੀ ਸਾਰੀ ਜਗ੍ਹਾ ਜਿਹੜੀ ਹੈ ਉਹ, ਚਾਹੇ ਉਹ ਕਾਰ ਪਾਰਕਿੰਗ ਹੀ, ਚਾਹੇ ਉਹ ਰਿਹਾਇਸ਼ ਦੀ ਹੀ, ਚਾਹੇ ਉਹ ਲੰਗਰ ਲਾਉਣ ਦੀ, ਉਹ ਸਾਰੀਆਂ ਜਿਹੜੀਆਂ ਸੇਵਾਵਾਂ ਹੀ ਉਸ ਤਰੀਕੇ ਨਾਲ ਦਿੱਤੀਆਂ ਗਈਆਂ।
ਤੁਸੀਂ ਮੈਨੇਜਰ ਦੀ ਡਿਊਟੀ ਕਰ ਰਹੇ ਹੋ।
ਔਰ ਸੈਕੰਡਲੀ ਇੱਕ ਚੀਜ਼ ਹੋਰ ਕਿ ਮੈਂ ਬਤੌਰ ਮੈਨੇਜਰ ਇਸ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਦੇ ਜਿਹੜੀ ਸੇਵਾ ਨਿਭਾ ਰਿਹਾ। 26 ਜਨਵਰੀ ਨੂੰ ਸਵੇਰੇ ਮਾਰਨਿੰਗ ਟਾਈਮ ਦੇ ਵਿੱਚ ਮੈਂ ਸੈਲਫ ਔਰ ਪ੍ਰੈਜ਼ੀਡੈਂਟ ਸਾਹਿਬ ਰਿਟਾਇਰਡ ਕਰਨਲ ਸਰਦਾਰ ਹਰੀਸਿਮਰਨ ਸਿੰਘ ਜੀ, ਅਸੀਂ ਜਦ ਸੇਵਾਵਾਂ ਚੱਲਣ ਡੀਆਂ ਉਸ ਏਰੀਏ ਦੇ ਵਿੱਚ, ਉਸ ਇਲਾਕੇ ਦੇ ਵਿੱਚ ਗਰਾਊਂਡ 'ਤੇ ਜਾ ਰਹੇ ਹਾਂ। ਜਿਸ ਤਰ੍ਹਾਂ ਹੀ ਅਸੀਂ ਦਰਬਾਰ ਸਾਹਿਬ ਤੋਂ ਅਗਲੀ ਸਾਈਡ ਨੂੰ ਆਏ, ਜਿੱਧਰ ਜੋੜਾ ਘਰ ਪਲੱਸ ਮੈਡੀਕਲ ਕੈਂਪ ਚੱਲ ਰਹੇ, ਉਸ ਜਗ੍ਹਾ 'ਤੇ ਜਦੋਂ ਅਸੀਂ ਪਹੁੰਚੇ ਤਾਂ ਅਸੀਂ ਦੋ ਚੀਜ਼ਾਂ ਦੇਖੀਆਂ ਕਿ ਇੱਕ ਆਪਣਾ ਟੇਬਲ ਲਗਾ ਕੇ ਕੁਛ ਮਾਲਸ਼ ਵਾਲੀ ਜਿਹੜੀ ਦੁਕਾਨ ਦਾ ਕੰਮ ਕਰ ਰਹੇ, ਕਾਊਂਟਰ ਲਗਾ ਕੇ। ਸੈਕਿੰਡ, ਉਹਨਾਂ ਦੇ ਥੋੜ੍ਹੀ ਜਿਹੀ ਦੂਰੀ ਦੇ ਉੱਪਰ ਇੱਕ ਤੰਬੂ ਦੇ ਵਿੱਚ ਇੱਕ ਨਿਹੰਗ ਸਿੰਘ ਬੈਠੇ ਆਪਣੇ ਜੋੜਿਆਂ ਦੀਆਂ ਸਿਲਾਈ ਦਾ ਕੰਮ ਸ਼ੁਰੂ ਕੀਤਾ ਸੀ। ਅਸੀਂ ਫਸਟ ਦੇ ਵਿੱਚ ਉਸ ਟੇਬਲ ਵਾਲੇ ਸਿੰਘ ਕੋਲ ਗਏ ਜਿਹੜੀ ਮਾਲਸ਼ ਦੀ ਸੇਵਾ ਕਰ ਰਹੇ ਸੀ। ਉਹਨਾਂ ਦੇ ਕੋਲ ਇੱਕ ਸ਼ਰਧਾਲੂ ਵੀ ਆਪਣੀ ਹੱਥ ਦੇ ਕੁਛ ਬੁਣਨ ਦੀ ਕਰਾ ਰਹੇ ਸੀ ਮਾਲਸ਼। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਕਿਸ ਜਗ੍ਹਾ ਤੋਂ ਆਏ ਹੋ ਔਰ ਇਸ ਦੀ ਪ੍ਰਵਾਨਗੀ ਲਈ ਗਈ, ਅਤੇ ਉਹਨਾਂ ਨੇ ਸਾਨੂੰ ਜਗ੍ਹਾ ਦੱਸੀ ਕਿ ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਔਰ ਬਿਲਕੁਲ ਫਰੀ ਸੇਵਾ ਕਰਦੇ ਹਾਂ। ਔਰ ਜਦੋਂ ਉਹਨਾਂ ਨੇ ਪ੍ਰਵਾਨਗੀ ਦੀ ਗੱਲ ਕੀਤੀ ਤਾਂ ਉਹਨਾਂ ਨੇ ਕੋਈ ਅਮਨ ਨਾਮ ਦਾ ਨਾਂ ਲਿਆ ਕਿ ਅਮਨ ਨਾਲ ਗੱਲ ਹੋਈ ਹੈ, ਬਟ ਅਮਨ ਸਾਡੇ ਕਮੇਟੀ 'ਚ ਜਾਂ ਸਾਡੇ ਸੰਪਰਕ 'ਚ ਨਹੀਂ ਸੀ। ਬਟ ਉਹਦੀ ਜਿਹੜਾ ਗੱਲ ਕਰਨ ਦਾ ਤਰੀਕਾ ਬੜਾ ਰਿਸਪੈਕਟਫੁਲ ਸੀ ਔਰ ਉਹਨੇ ਫਰੀ ਆਫ ਕੋਸਟ ਮਤਲਬ ਸੇਵਾ ਕਰ ਰਹੇ ਸੀ ਔਰ ਸ਼ਰਧਾਲੂ ਸੇਵਾ ਕਰਾ ਰਹੇ ਸੀ ਅਤੇ ਸਾਈਡ 'ਤੇ ਹੀ, ਅਤੇ ਅਸੀਂ ਉਹਨਾਂ ਨੂੰ ਐਕਸੈਪਟ ਕੀਤਾ ਕਿ ਠੀਕ ਹੈ। ਸੈਕਿੰਡ ਟਾਈਮ ਅਸੀਂ ਇਹਨਾਂ ਨਿਹੰਗ ਸਿੰਘ ਕੋਲ ਗਏ। ਨਿਹੰਗ ਸਿੰਘ ਕੋਲ ਜਾ ਕੇ ਅਸੀਂ ਉਹਨਾਂ ਨੂੰ ਫਿਰ ਇਸੀ ਸਵਾਲ ਜਾਂ ਇਸ ਤਰ੍ਹਾਂ ਦੀ ਬੇਨਤੀ ਕੀਤੀ ਕਿ ਆਪ ਜੀ ਇੱਥੇ ਬੈਠੇ ਹੋ ਅਤੇ ਆਪ ਜੀ ਨੇ ਕਮੇਟੀ ਨਾਲ ਜਾਂ ਕਿਸੇ ਵੀ ਸਾਡੇ ਮੈਂਬਰ ਸਾਹਿਬਾਨ ਦੀ ਪ੍ਰਵਾਨਗੀ ਲਈ ਹੈ। ਉਹਨਾਂ ਦਾ ਫਸਟ ਹੀ ਜਿਹੜਾ ਸਵਾਲ ਹੀ ਜਵਾਬ ਆਇਆ ਕਿ ਪ੍ਰਵਾਨਗੀ ਦੀ ਲੋੜ ਨਹੀਂ ਹੈ, ਪ੍ਰਵਾਨਗੀ ਕਿਉਂ ਚਾਹੀਦੀ ਹੈ? ਮਤਲਬ ਸਾਡੀ ਇੱਕ ਸਵਾਲ ਦੇ ਸ਼ਾਇਦ 7 ਤੋਂ 8 ਜਵਾਬ ਇਸ ਤਰੀਕੇ ਦੇ ਆ ਗਏ। ਫਿਰ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਆਪ ਜੀ ਇੱਥੇ ਸੇਵਾ ਕਰ ਰਹੇ ਹੋ, ਜੋੜਿਆਂ ਦੀ ਸੇਵਾ ਕਰ ਰਹੇ ਹੋ, ਅਤੇ ਇਹ ਜਿਹੜਾ ਜਿੱਥੇ ਤੁਸੀਂ ਬੈਠੇ ਹੋ ਇਹ ਪਿਛਲੀ ਉਹਦੀ ਬੈਕ ਸਾਈਡ ਜਿਹੜਾ ਸੀ ਇੱਕ ਪਿੰਡ ਵੱਲੋਂ ਗੇਟ ਸੀ, ਉਹਦਾ ਰਸਤਾ ਸੀ, ਉਹਦੀ ਲੈਫਟ ਸਾਈਡ ਵੀ ਜੋੜਾ ਘਰ ਲੱਗਾ ਹੋਇਆ ਸੀ ਪਿੰਡ ਮਾੜੀ ਕੰਬੋਕੇ ਔਰ ਮਾੜੀ ਉਦੋਕੇ ਦੇ, ਉਹਦੇ ਸਾਹਮਣੇ ਵੀ ਜਮਨ ਵਾਲੀ ਗਰਾਊਂਡ 'ਚ ਵੀ ਜੋੜਾ ਘਰ ਸੀ ਚੀਮੇ ਪਿੰਡ ਦਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਜੋੜਿਆਂ ਦੀ ਸੇਵਾ ਕਰਨੀ ਹੈ ਤਾਂ ਇਹਨੂੰ ਆਪਾਂ ਲੈ ਕੇ ਅਤੇ ਜੋੜੇ ਘਰ ਦੇ ਵਿੱਚ ਸੇਵਾ ਕਰਨੀ ਹੈ। ਉੱਥੋਂ ਫਿਰ ਉਹਨਾਂ ਦਾ ਰਿਐਕਸ਼ਨ ਜਵਾਬ ਇਹ ਆਇਆ ਕਿ ਇੱਥੇ ਕੀ ਪ੍ਰੋਬਲਮ ਹੈ, ਇੱਥੇ ਕਿਉਂ ਨਹੀਂ ਕਰ ਸਕਦਾ, ਇੱਥੇ ਕੀ ਹੈਗਾ। ਅਸੀਂ ਉਹਨਾਂ ਨੂੰ ਜਦੋਂ ਉਹਨਾਂ ਦੀ ਜਿਹੜੀ ਵਾਪਸੀ ਜਵਾਬ ਵੇਖੇ, ਉਸ ਟਾਈਮ ਸਾਡੇ ਜੋੜਾ ਘਰ ਦੇ ਪ੍ਰਬੰਧਕ ਸਰਦਾਰ ਜਸਵਿੰਦਰ ਸਿੰਘ ਜੀ ਜਿਹੜੇ ਸੀ ਉਸ ਟਾਈਮ ਆਪਣੇ ਜੋੜਾ ਘਰ ਦੇ ਵਿੱਚ ਬੈਠੇ ਸੀ, ਅਤੇ ਅਸੀਂ ਇਹਨਾਂ ਨੂੰ ਬੁਲਾਇਆ ਔਰ ਅਸੀਂ ਉਹ ਜਿਹੜੀ ਡਿਊਟੀ ਸੀ ਉਹ ਇਹਨਾਂ ਨੂੰ ਦੇ ਗਏ ਕਿ ਆਪ ਜੀ ਜਰਾ ਇਹਨਾਂ ਦੇ ਨਾਲ ਸੰਪਰਕ ਕਰੋ, ਔਰ ਅਸੀਂ ਉੱਥੋਂ ਅਗਲੇ ਪੜਾਅ ਨੂੰ ਚੱਲ ਪਏ।
ਜਸਵਿੰਦਰ ਸਿੰਘ ਜੀ ਨੇ ਬੜੇ ਹੀ ਤਰੀਕੇ ਨਾਲ ਸਾਰੀ ਗੱਲ ਹੋਈ ਮੇਰੀ ਉਹਨਾਂ ਨੂੰ ਹਰ ਸਟੈਪ ਦੀ, ਹਰ ਜਗ੍ਹਾ ਦੀ, ਈਵਨ ਕਿ ਦੀਵਾਨ ਹਾਲ ਦੇ ਅਗਲੇ ਬੰਨੇ ਨਵਾਂ ਜੋੜਾ ਘਰ ਸਟਾਰਟ ਹੋਇਆ ਜੀ ਫਸਟ ਟਾਈਮ, ਉਹਦੇ ਵਿੱਚ ਵੀ ਜਗ੍ਹਾ ਦੇਣ ਦੀ ਗੱਲ ਕੀਤੀ ਗਈ, ਪਰ ਉਹਨਾਂ ਨੇ ਬਿਲਕੁਲ ਇਨਕਾਰ ਕਰਤਾ ਕਿ ਮੈਂ ਇਸ ਜਗ੍ਹਾ ਤੋਂ ਨਹੀਂ ਉੱਠਣਾ। ਜਦੋਂ ਅਸੀਂ ਉੱਥੋਂ ਵਾਪਸੀ ਕੀਤੀ ਹੈ, ਉਸ ਤੋਂ ਪਹਿਲਾਂ ਆਪਣੇ ਜਿਹੜਾ ਸਾਡਾ ਬੜਾ ਸਹਿਯੋਗ ਕਰ ਰਹੀ ਪ੍ਰਸ਼ਾਸਨ ਟੀਮ ਵੀ ਗਈ ਉੱਥੇ, ਮੈਂ ਵੀ ਗਿਆ ਉਹਨਾਂ ਦੇ ਨਾਲ, ਉਹਨਾਂ ਵੱਲੋਂ ਵੀ ਬੇਨਤੀ ਕੀਤੀ, ਪਰ ਉਹਨਾਂ ਨੇ ਕਿਹਾ ਜੀ ਮੈਂ ਇੱਥੋਂ ਨਹੀਂ ਉੱਠਣਾ। ਫਿਰ ਅਸੀਂ ਦੁਬਾਰਾ ਉਹਨਾਂ ਨੂੰ ਜਦੋਂ ਇਹ ਚੀਜ਼ ਕਹੀ ਕਿ ਆਪ ਜੀ ਥੋੜ੍ਹਾ ਜਿਹਾ ਇੱਥੋਂ ਸਾਈਡ ਕਰ ਦਈਏ, ਉਹਨਾਂ ਨੇ ਫਿਰ ਇਸ ਚੀਜ਼ ਨੂੰ ਐਕਸੈਪਟ ਨਹੀਂ ਕੀਤਾ। ਔਰ ਜਦੋਂ ਅਸੀਂ ਦੁਬਾਰਾ ਇਹ ਚੀਜ਼ ਸ਼ੁਰੂ ਕੀਤੀ ਤਾਂ ਉਹਨਾਂ ਦੀ ਜਿਹੜੀ eye contact and body language hand ਵਾਲੀ ਹੀ ਉਹਨਾਂ ਦੀ ਇੱਕ ਲੜਕੇ ਨੂੰ ਵੀਡੀਓ ਬਣਾਉਣ ਵਾਸਤੇ ਕਹਿ ਦਿੱਤਾ, ਔਰ ਇੱਕ ਨੇ ਉਸ ਫੋਟੋ ਨੂੰ ਚੁੱਕ ਕੇ ਬਾਬਾ ਜੀ ਦੀ, ਸੰਤ ਜਰਨੈਲ ਸਿੰਘ ਜੀ ਦੀ ਫੋਟੋ ਨੂੰ ਚੁੱਕ ਕੇ ਕਹਿ ਦਿੱਤਾ ਕਿ ਤੁਸੀਂ ਫੋਟੋਆਂ ਉਤਾਰ ਰਹੇ ਹੋ। ਅਸੀਂ ਬੜਾ ਕੰਟਰੋਲ ਕੀਤਾ ਉਸ ਬੱਚੇ ਨੂੰ ਕਿ ਬੱਚਾ ਇਹੋ ਜਿਹੀ ਗੱਲ ਨਹੀਂ ਹੈ, ਸੰਤਾਂ ਦੀ ਫੋਟੋ ਦੇ ਵਿੱਚ ਰੱਖ ਕੇ ਥੱਲੇ ਜੋੜੇ ਪਾਲਿਸ਼ ਕਰਦੇ ਹੋ, ਇਹ ਸਹੀ ਨਹੀਂ ਹੈ, ਤੁਸੀਂ ਥੋੜ੍ਹਾ ਜਿਹਾ ਇੱਥੋਂ ਸਾਈਡ ਹੋ ਜਾਓ, ਆਪਾਂ ਬੈਠ ਕੇ ਸਾਰੀ ਗੱਲ ਕਰਾਂਗੇ। ਪਰ ਉਹਨਾਂ ਨੇ ਇਸ ਚੀਜ਼ ਨੂੰ ਫਿਰ ਇਗਨੋਰ ਕਰ। ਫਿਰ ਮੈਂ ਉਸ ਟਾਈਮ ਤੋਂ ਬਾਅਦ ਇੰਸਪੈਕਟਰ ਪ੍ਰਧਾਨ ਸਾਹਿਬ ਨੂੰ ਲੈ ਕੇ ਅਸੀਂ ਆਪਣੇ ਆਫਿਸ ਬੈਠ ਗਏ। ਬਾਅਦ ਦੇ ਵਿੱਚ ਸਾਡੇ ਸਤਿਕਾਰਯੋਗ ਕਾਰ ਸੇਵਾ ਵਾਲੇ ਬਾਬਾ ਹਰਮਿੰਦਰ ਸਿੰਘ ਜੀ ਵੀ ਨਾਲ ਗਏ, ਸਾਡੇ ਹੋਰ ਪ੍ਰਬੰਧਕ ਗਏ, ਉਹਨਾਂ ਨੇ ਬਿਲਕੁਲ ਰੋਕ ਦਿੱਤਾ। ਅਗਲਾ ਪੁਆਇੰਟ ਆ ਗਿਆ ਕਿ ਅਸੀਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਤੁਸੀਂ ਕਿਸ ਜਗ੍ਹਾ ਤੋਂ ਆਏ ਹੋ, ਕਿੱਥੋਂ ਆਏ ਹੋ, ਕਿਉਂਕਿ ਪ੍ਰਸ਼ਾਸਨ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਉਹ ਚੀਜ਼ ਨੂੰ ਪੁੱਛਣਾ ਚਾਹਿਆ, ਪਰ ਉਹਨਾਂ ਨੇ ਸਾਨੂੰ ਜਵਾਬ ਨਹੀਂ ਦਿੱਤਾ। ਫਿਰ ਇੱਕ ਬੱਚਾ ਛੋਟਾ ਜਿਹਾ, ਉਹਨੇ ਜਵਾਬ ਦਿੱਤਾ ਕਿ ਅਸੀਂ ਦਿੱਲੀ ਵਾਲੇ ਬਾਬਿਆਂ ਨਾਲ ਆਏ ਹਾਂ, ਰੋਹ ਵਾਲੇ ਬਾਬਿਆਂ ਨਾਲ ਆਏ ਹਾਂ। ਅਸੀਂ ਇੱਕਦਮ ਸੰਪਰਕ ਕੀਤਾ ਉਹਨਾਂ ਨਾਲ, ਉਹਨਾਂ ਨੇ ਬਿਲਕੁਲ ਜਵਾਬ ਦੇ ਦਿੱਤਾ ਕਿ ਸਾਡੇ ਨਾਲ ਨਹੀਂ। ਫਿਰ ਕੁਛ 3, 4, 3, 3, 3.25 ਘੰਟੇ ਦੇ ਬਾਅਦ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਨਤਮਸਤਕ ਹੋਣ ਆਏ ਜੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਉਹ ਸਾਡੇ ਕੋਲ ਆਫਿਸ ਆ ਗਏ ਔਰ 15-20 ਮਿੰਟ ਬਾਅਦ ਨਾਲ ਹੀ ਉਹਨਾਂ ਦੇ ਨਾਲ ਇੱਕ ਸਤਿਕਾਰ ਕਮੇਟੀ ਦੇ 7-8 ਨਿਹੰਗ ਸਿੰਘ ਆਏ ਜੀ। ਜਦੋਂ ਉਹ ਡਿਸਕਸ ਹੋਏ, ਇੱਥੇ ਸਾਰੀ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਅਸੀਂ ਆਪਣੀ ਸਾਰੀ ਉਹਨਾਂ ਨੂੰ ਜੋ ਵੀ ਸੀ ਸਵੇਰ ਦੀ ਜਿਸ ਤਰੀਕੇ ਨਾਲ ਆਪ ਜੀ ਨਾਲ ਡਿਸਕਸ ਹੋ ਰਹੀ ਹੈ ਸਾਰੀ ਦੱਸੀ ਉਹਨਾਂ ਨੂੰ।
ਅਤੇ ਫਿਰ ਉਹਨਾਂ ਨੇ ਇਸ ਚੀਜ਼ ਨੂੰ ਐਕਸੈਪਟ ਕਰਾ ਤਾ, ਮੰਨ ਲਿਆ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਜਿਹੜਾ ਜੋੜੇ ਘਰ ਦੇ ਵਿੱਚ ਲਾ ਲਓ ਜੀ, ਕੋਈ ਗੱਲ ਨਹੀਂ ਹੈ, ਜਿੱਦਾਂ ਪ੍ਰਬੰਧ ਚੱਲਣ ਦਾ, ਜੋ ਵੀ ਉਹਨਾਂ ਨੇ ਸਾਨੂੰ ਵੀ ਉਹਨਾਂ ਨੂੰ ਵੀ ਸੈਟਿਸਫਾਈ ਕਰਤਾ। ਉਹ ਦੋਨਾਂ ਧਿਰਾਂ ਵੱਲੋਂ ਐਕਸੈਪਟੇਸ਼ਨ ਹੋ ਗਈ, ਪ੍ਰਵਾਨਗੀ ਦੇ ਦਿੱਤੀ ਗਈ। ਸਤਿਕਾਰ ਕਮੇਟੀ ਵੱਲੋਂ ਔਰ ਭਾਈ ਮਨਜੀਤ ਸਾਹਿਬ ਵੱਲੋਂ ਇਹ ਲੈ ਕੇ ਪ੍ਰਵਾਨਗੀ ਦਿੱਤੀ ਗਈ। ਉਹਨਾਂ ਨੇ ਗਰੰਟੀ ਵੀ ਲਈ ਵੀ ਅਸੀਂ ਜ਼ਿੰਮੇਵਾਰ ਹਾਂ ਇਹਨਾਂ ਨੂੰ ਸੇਵਾ ਕਰਨ ਤੋਂ। ਉਹ ਫਿਰ ਜਿੱਥੇ ਉਸ ਦਿਨ ਦੇ ਲਾ ਕੇ ਚਲੇ ਗਏ ਨੇ ਉਹਨਾਂ ਦਾ ਸਟਾਲ ਜਾਂ ਤੰਬੂ, ਉਹ ਸੇਮ ਅੱਜ ਵੀ ਤੁਸੀਂ ਦੇਖ ਸਕਦੇ ਜੀ ਉੱਥੇ। ਪਰ ਉਹਦੇ ਬਾਅਦ ਦੇ ਵਿੱਚ ਕੋਈ ਵੀ ਸਾਡਾ ਮੈਂਬਰ ਸਾਹਿਬ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਨੇ ਜਾ ਕੇ ਉਹਨਾਂ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਸੰਪਰਕ ਨਹੀਂ ਕੀਤਾ।
ਤੇ ਜਿਹੜਾ ਸਰ ਇੱਕ ਵਿਵਾਦ ਹੁੰਦਾ ਹੈ ਕਿ ਫੋਟੋ ਤੇ ਲੋਕ ਟਿੱਪਣੀਆਂ ਕਰਨ ਦੇ ਨੇ ਕਿ ਜਿਹੜੇ ਮੈਨੇਜਰ ਸਾਹਿਬ ਵੱਲੋਂ ਜਾਂ ਜਿਹੜੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਨੂੰ ਫੋਟੋ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ।
ਨਹੀਂ, ਇਹ ਸਰਾਸਰ ਗਲਤ ਹੈ।
ਜੋ ਵੀਡੀਓ 'ਚ ਇੱਕ ਦਿਸ ਰਿਹਾ ਨਾ ਜੀ, ਜਿਵੇਂ ਮੰਨ ਲਓ ਫੋਟੋ ਚੁੱਕ ਕੇ ਪਾਸੇ ਕੀਤੀ ਗਈ, ਉਸ ਸੰਬੰਧੀ ਵਿਵਾਦ ਦੀ ਤੁਹਾਡਾ ਕੀ ਸਪਸ਼ਟ?
ਨਹੀਂ, ਉਹ ਵੇਖੋ ਜੀ, ਉਸ ਚੀਜ਼ ਨੂੰ ਤੁਸੀਂ ਵੀ ਜਾ ਕੇ ਦੱਸੋ ਕਿ ਜੋੜੇ ਸਿਲਾਈ ਕਰ ਰਹੇ ਨੇ ਔਰ ਉੱਥੇ ਜੋੜੇ ਜੋ ਵੀ ਉਹਨਾਂ ਦਾ ਜੋੜਿਆਂ ਦੇ ਵਿੱਚ ਉਹਨਾਂ ਨੇ ਸੰਤਾਂ ਦੀਆਂ ਫੋਟੋਆਂ ਲਾਈਆਂ ਨੇ। ਅਸੀਂ ਕਿਹਾ ਹੈ ਕਿ ਸੰਤਾਂ ਦੀਆਂ ਫੋਟੋਆਂ ਜੋੜਿਆਂ 'ਚ ਨਾ ਲਾਓ। ਇਹ ਵੀ ਇੱਕ ਚੀਜ਼ ਅਸੀਂ ਸਾਡੇ ਵੱਲੋਂ ਕਹੀ ਗਈ।
ਹੁਣ ਤੁਹਾਡਾ ਕਹਿਣ ਦਾ ਕੀ ਭਾਵ ਹੈ ਕਿ ਤੁਹਾਡੇ ਵੱਲੋਂ ਐਸਾ ਕੋਈ ਵੀ ਕੰਮ ਨਹੀਂ ਕੀਤਾ ਗਿਆ ਜਿਹਦੇ ਨਾਲ ਵਿਵਾਦ ਖੜਾ?
ਬਿਲਕੁਲ ਕੋਈ ਕੰਮ ਨਹੀਂ ਕੀਤਾ ਗਿਆ। ਇੱਕ ਵਿਵਾਦ ਬਣਾਇਆ ਜਾ ਰਿਹਾ, ਪ੍ਰਬੰਧ ਨੂੰ ਫੇਲ ਕਰਨ ਦਾ ਤਰੀਕਾ ਬਣਾਇਆ ਜਾ ਰਿਹਾ ਉਹਨਾਂ ਵੱਲੋਂ।
ਸੋਸ਼ਲ ਮੀਡੀਆ ਤੇ ਜਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਪੋਸਟਾਂ ਪਾ ਰਹੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈ, ਇਹ ਸਾਰਾ ਕੁਝ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਹੈ ਔਰ ਇੱਥੇ ਸੰਤਾਂ ਦੀ ਕਿਸੇ ਟਾਈਮ ਹਾਜ਼ਰੀ ਵੀ ਰਹੀ ਹੈ ਜੀ ਜਦੋਂ ਇਹ ਸ਼ੁਰੂ ਹੋਇਆ ਸੀ। ਅਤੇ ਇਹ ਪ੍ਰਬੰਧਕ ਅੱਜ ਵੀ ਜੇ ਤੁਸੀਂ ਕਹੋ ਫੋਟੋ ਦੀ ਗੱਲ ਹੈ ਤਾਂ ਲੰਗਰ ਹਾਲ 'ਤੇ ਜਾ ਕੇ ਦੇਖ ਲਓ ਜਾਂ ਜਿੰਨੇ ਵੀ ਲੰਗਰਾਂ ਦੇ ਵੱਲੋਂ ਲੰਗਰ ਲੱਗੇ ਹੋਏ ਨੇ ਉੱਥੇ ਜਿੱਥੇ ਜਿੱਥੇ ਫੋਟੋ ਲੱਗੀ ਹੋਈ, ਜਸਵੰਤ ਸਿੰਘ ਖਾਲੜਾ ਦੀ ਫੋਟੋ ਲੱਗੀ ਖਾਲੜੇ ਵਾਲੇ ਲੰਗਰ ਦੇ ਵਿੱਚ। ਕੋਈ ਆਣ ਕੇ ਸਾਨੂੰ ਕਹਿ ਦੇ ਜੀ ਕਿਸੇ ਵੀ ਲੰਗਰ ਵੱਲੋਂ, ਕਿਸੇ ਨਗਰ ਵੱਲੋਂ। ਹਾਂ, ਦੂਸਰੀ ਚੀਜ਼ ਹੋਰ ਦੇਖੋ, ਇਸ ਲਾਈਨ ਦੇ ਵਿੱਚ ਸੰਤਾਂ ਦੀਆਂ ਫੋਟੋਆਂ ਵੀ ਕਰੀਆਂ, ਕੋਈ ਦੁਕਾਨਦਾਰ ਆਣ ਕੇ ਇਹ ਚੀਜ਼ ਕਹਿ ਦੇ, ਇਹੋ ਜਿਹਾ ਕੁਛ ਨਹੀਂ ਹੈ, ਇਹ ਗਲਤ ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ।
ਹਾਂਜੀ, ਕੀ ਕਹਿਣਾ ਚਾਹੁੰਦੇ ਸਰ?
ਮੈਂ ਇੱਕ ਹੋਰ ਆਪ ਜੀ ਨੂੰ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜੋ ਵੀਡੀਓ ਪਾਈ ਗਈ ਜਾਂ ਵਾਇਰਲ ਕੀਤੀ ਗਈ ਹੈ, ਇਹ ਬੜੀ ਤੋੜ ਮਰੋੜ ਕੇ ਪਾਈ ਗਈ ਹੈ। ਇਹਦੇ ਵਿੱਚ ਜੋ ਰਿਐਲਿਟੀ ਹੀ, ਜੋ ਸੱਚਾਈ ਹੀ, ਉਹ ਸਾਹਮਣੇ ਨਹੀਂ ਆਈ।
ਇਹ ਜਿਹੜੀ ਇਹ ਵੀਡੀਓ ਵਾਇਰਲ ਤਾਂ ਹੋ ਰਹੀ ਹੈ ਜਿਹ 'ਚ ਫੋਟੋ ਵੀ ਉਤਾਰੀ ਜਾ ਰਹੀ ਹੈ, ਜਿੱਦਾਂ ਕੀ ਕਹਿਣਾ ਕੋਈ ਚਾਹੁੰਦੇ ਜਿਨ੍ਹਾਂ ਲੋਕਾਂ ਨੂੰ ਠੇਸ ਪਹੁੰਚੀ ਹੈ ਜੀ?
ਦੇਖੋ, ਫੋਟੋ ਦੀ ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਇਹ ਸੰਤਾਂ ਦੀ ਹੀ ਦੇਣ ਹੀ, ਜਦੋਂ ਸ਼ੁਰੂ ਹੋਇਆ ਉਹਨਾਂ ਨੇ ਹੀ ਆ ਕੇ ਇੱਥੋਂ ਜਿਹੜੀ ਸੇਵਾ ਚਲਾਈ ਸੀ। ਜੇ ਸੰਗਤ ਦੇ ਮਨ ਦੇ ਵਿੱਚ ਅੱਜ ਵੀ ਕੋਈ ਕਿਸੇ ਤਰ੍ਹਾਂ ਦੀ ਠੇਸ ਹੈ ਤਾਂ ਅਸੀਂ ਸਮੂਹ ਹੀ ਕਮੇਟੀ ਵੱਲੋਂ, ਆਪਣੇ ਵੱਲੋਂ ਅਸੀਂ ਇਸ ਚੀਜ਼ ਦੀ ਮਾਫੀ ਵੀ ਮੰਗਦੇ ਹਾਂ। ਔਰ ਜੇ ਉਹਨਾਂ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਹੋਰ ਵੀ ਕੋਈ ਸਵਾਲ ਹੈ ਤਾਂ ਕੋਈ ਮਤਲਬ ਜਿਸ ਟਾਈਮ ਮਰਜ਼ੀ ਵੀ ਸਾਡੇ ਕੋਲ ਆ ਕੇ ਕਿਸੇ ਤਰ੍ਹਾਂ ਦਾ ਵੀ ਉਹ ਸੰਪਰਕ ਕਰ ਸਕਦੇ।